ਤੀਜੀ ਨਿਸ਼ਾ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ 26 ਦੇ ਮੁਹੱਲਾ ਨਿਵਾਸੀਆਂ, ਸਾਡੀਆਂ ਭੈਣਾਂ, ਮਾਵਾਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ ਹੈ, ਜੋ ਕਿ ਵਾਰਡ ਦੇ ਹਰ ਤਰ੍ਹਾਂ ਦੀ ਸਮੱਸਿਆ ਲਈ, ਜਿਵੇਂ ਕੋਈ ਸੜਕ ਹੈ, ਸੀਵਰ ਦਾ ਕੰਮ ਹੈ ਜਾਂ ਕਿਸੇ ਨੂੰ ਵੈਸੇ ਹੀ ਕੋਈ ਨਿੱਜੀ ਕੰਮ ਪੈ ਜਾਂਦਾ ਹੈ, ਤਾਂ ਵਾਰਡ ਦੇ ਲੋਕਾਂ ਨੇ ਅੱਜ ਸਰਬਸੰਮਤੀ ਨਾਲ ਸਮਾਜ ਸੇਵੀ ਮੈਡਮ ਹਰਮਨ ਸ਼ਰਮਾ, ਮੈਡਮ ਨਿਸ਼ਾ ਦੁਬੇ ਅਤੇ ਨਿਸ਼ਾ ਨੂੰ ਵਾਰਡ ਦੇ ਲਈ ਸੇਵਾ ਲਈ ਚੁਣਿਆ ਗਿਆ ਹੈ। ਤਾਂ ਹਰਮਨ ਜੀ ਨੂੰ ਇਸ ਮੌਕੇ 'ਤੇ ਵਾਰਡ ਦਾ ਪ੍ਰਧਾਨ ਬਣਾਇਆ ਗਿਆ ਹੈ। ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਗੱਲ ਕਰਦੇ ਹਾਂ ਹਰਮਨ ਸ਼ਰਮਾ ਜੀ ਨਾਲ। ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਕਾਰਵਾਈ ਹੋਈ ਹੈ, ਤੁਹਾਨੂੰ ਵਾਰਡ ਪ੍ਰਧਾਨ ਦੇ ਨਿਯੁਕਤ ਕੀਤਾ ਲੋਕਾਂ ਨੇ?
ਮੈਂ ਆਪਣੀ ਭੈਣਾਂ ਦਾ ਅਤੇ ਮੇਰੇ ਜਿਹੜੀ ਮਾਵਾਂ ਮੇਰੇ ਨਾਲ ਜੁੜੀਆਂ ਹੋਈਆਂ, ਕਾਫੀ ਸਾਲ ਤੋਂ ਮੈਂ NGO ਚਲਾ ਰਹੀ ਹੈਗੀ, ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ, 26 ਨੰਬਰ ਵਾਰਡ, ਗਲੀ ਨੰਬਰ 9 ਸੀ, ਮਿਨੀ ਸੈਕਟਰੀਏਟ। ਮੇਰੀ ਭੈਣਾਂ, ਮੇਰੇ ਜਿਹੜੀਆਂ ਮਾਵਾਂ ਮੇਰੇ ਨਾਲ ਜੁੜੀਆਂ ਹੋਈਆਂ, ਅੱਜ ਉਹਨਾਂ ਨੇ ਸਰਬਸੰਮਤੀ ਨਾਲ ਮੈਨੂੰ ਵਾਰਡ ਪ੍ਰਧਾਨ ਬਣਾਇਆ ਹੈਗਾ ਅਤੇ ਮੈਂ ਇਹਨਾਂ ਦੀ ਸੇਵਾ ਲਈ ਹਮੇਸ਼ਾ ਪਹਿਲਾਂ ਵੀ ਖੜ੍ਹਦੇ ਸੀ। ਇਹ ਤਾਂ ਚਲੋ ਅੱਜ ਚੁਣਿਆ ਗਿਆ ਹੈਗਾ, ਪਰ ਅਸੀਂ ਵੈਸੇ ਵੀ ਸੇਵਾ ਬਹੁਤ ਕੀਤੀ ਹੈਗੀ ਹੈ ਅਤੇ ਇਸ ਲਈ ਮੈਂ ਆਪਣੇ ਵਾਰਡ ਦੇ ਲਈ, ਆਪਣੀ ਗਲੀ ਮੁਹੱਲੇ ਦੇ ਲਈ ਹਮੇਸ਼ਾ ਰਾਤ ਬਰਾਤ ਖੜ੍ਹੀ ਰਹੂੰਗੀ।
ਮੈਡਮ, ਕਿਸ ਤਰ੍ਹਾਂ ਦੀਆਂ ਸਮੱਸਿਆ ਵਾਰਡ ਦੀਆਂ ਤੁਸੀਂ ਦੇਖਦੇ ਹੋ ਹੈਗੇ?
ਫਿਲਹਾਲ ਸਾਡੀ ਗਲੀ 'ਚ ਤਾਂ ਮੇਨ ਦੇਖੋ ਪਾਣੀ ਦਾ ਅਤੇ ਜਿੱਦਾਂ ਸੜਕਾਂ ਦਾ ਕੰਮ ਹੁੰਦਾ ਹੈਗਾ, ਉਹ ਸਾਡਾ ਵੈਸੇ ਹੋਇਆ ਹੋਇਆ ਹੈਗਾ। ਮੇਨ ਸਾਡਾ ਕੰਮ ਹੈ ਤਾਰਾਂ ਦਾ। ਜਿਹੜੀ ਤਾਰਾਂ ਜਿਹੜੀ, ਹਾਂਜੀ, ਬਿਜਲੀ ਦਾ।
ਬਿਜਲੀ ਤਾਰਾਂ ਜੀ?
ਇਹ ਤਾਰਾਂ ਬਹੁਤ ਨੀਚੇ ਲੱਗੀਆਂ ਹੋਈਆਂ ਹੈਗੀਆਂ, ਜਿਹੜੀ ਮੈਂ ਕਾਫੀ ਟਾਈਮ ਤੋਂ, ਜਦੋਂ ਦੀ ਮੈਂ ਇਸ ਗਲੀ 'ਚ ਆਈ, ਮੈਂ ਦੇਖ ਰਹੀ ਹਾਂ ਵੀ ਇਹ ਤਾਰਾਂ ਦਾ ਸਮੱਸਿਆ ਸਾਡੇ ਬਹੁਤ ਜ਼ਿਆਦਾ ਹੈਗੀ ਹੈ।
ਅੱਜ ਵਾਰਡ ਦੇ ਲੋਕਾਂ ਨੇ, ਸਾਡੀਆਂ ਭੈਣਾਂ ਨੇ ਹਰਮਨ ਸ਼ਰਮਾ ਨੂੰ ਵਧਾਈਆਂ ਦਿੱਤੀਆਂ, ਕਿਉਂਕਿ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਵਾਰਡ ਦੀ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਜੋ ਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਵਾਰਡ ਦੀ ਜੋ ਬਿਜਲੀ ਦੀਆਂ ਤਾਰਾਂ ਹਨ, ਬੜੀ ਸਮੱਸਿਆ ਹੈ। ਇਹਦੇ ਕਾਰਨ ਕੋਈ ਵੀ ਘਟਨਾ ਹੋ ਸਕਦੀ ਹੈ, ਕਿਸੇ ਟਾਈਮ ਵੀ ਹੋ ਸਕਦੀ ਹੈ। ਤਾਂ ਪਹਿਲ ਦੇ ਆਧਾਰ 'ਤੇ ਇਹ ਬਿਜਲੀ ਬੋਰਡ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲ ਕੇ ਇਹ ਸਮੱਸਿਆ ਲੋਕਾਂ ਦੀਆਂ ਹੱਲ ਕਰਨਗੇ। ਅਤੇ ਉਹਨਾਂ ਦੇ ਨਾਲ ਮੈਡਮ ਨਿਸ਼ਾ ਦੁਬੇ ਅਤੇ ਮੈਡਮ ਨਿਸ਼ਾ, ਜੋ ਕਿ ਇਹ ਟੀਮ ਬਣਾਈ ਗਈ ਹੈ, ਹੋਰ ਵੀ ਆਪਣੀ ਕਮੇਟੀ ਇਹ ਅੱਗੇ ਬਣਾਉਣਗੇ, ਜੋ ਕਿ ਲੋਕਾਂ ਦੀਆਂ, ਵਾਰਡ ਦੇ ਲੋਕਾਂ ਦੀਆਂ ਕੋਈ ਵੀ ਸਮੱਸਿਆ ਇਹ ਉਸ ਨੂੰ ਹੱਲ ਕਰਨਗੇ।